ਚੋਰੀ ਦੀ ਦੀ ਵੱਡੀ ਘਟਨਾ ਲੱਖਾਂ ਦਾ ਸੋਨਾ ਤੇ ਵਿਦੇਸ਼ੀ ਕਰੰਸੀ ਲੈ ਕੇ ਚੋਰ ਹੋਏ ਫਰਾਰ ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ 3:30 ਵਜੇ ਦੇ ਕਰੀਬ ਇੱਕ ਘਰ ਨੂੰ 14 ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਚੋਰੀ ਦੀ ਸਾਰੀ ਘਟਨਾ ਘਰ ਦੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਇਹ ਜੀ ਕੋਠੀ ਨੰਬਰ 31 ਗਲੀ ਨੰਬਰ 2 ਮਾਰਡਲ ਟਾਉਨ ਪਿੰਡ ਹੈ ਇਹਦੇ ਵਿੱਚ ਰਾਤ ਦੇ 2:30 ਵਜੇ ਦੇ ਕਰੀਬ ਕੋਈ ਚੋਰੀ ਹੋਈ ਹੈ ਚੋਖ ਦਿਖ ਰਹੇ ਆ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਕਿ ਕਿੰਨਾ ਹੋਇਆ ਇਹ ਪਰਿਵਾਰਕ ਮੈਂਬਰ ਕਹਿੰਦੇ ਜੇ ਕੁਝ ਛੋਟਾ ਦਾ ਕੈਸ਼ ਹੈ 10 12 ਜਾਂ 15 ਹਜ਼ਾਰ ਦਾ ਕੁਝ ਛੋਟਾ ਗੋਲਡ ਹੈ ਉਹ ਹੁਣ ਆਏ ਮੌਕੇ ਤੇ ਵੈਰੀਫਾਈ ਕਰ ਰਹੇ ਆਂ ਦੇਖ ਲੈਣੇ ਆਗੇ ਜੋ ਫਿਰ ਇਹ ਪੰਜ ਛੋਟਾ ਨੂੰ ਲੱਭਦੇ ਆਂ ਤੇ ਕੋਸ਼ਿਸ਼ ਕਰਾਂਗੇ ਦੋ ਜਾਂ ਤਿੰਨ ਦਿਨ ਚ ਲੱਭ ਕੇ ਇਹਨਾਂ ਨੂੰ ਬੰਦੇ ਸਾਹਮਣੇ ਕੇਸ ਹੱਲ ਕਰੀਏ ਤੇ ਸੀਸੀਟੀਵੀ ਵੀ ਤੁਮਨੇ ਆਈਏ ਫੁਟੇਜ ਹੈਗੀ ਹੈ ਜਿਹੜੇ ਦੇਖ ਰਹੇ ਆਪਾਂ ਹਰ ਕੈਮਰੇ ਦੇ ਵੇਖਾਂਗੇ ਦੇਖਣੇ ਪੈਣਗੇ ਕੈਮਰੇ ਆਸ-ਪਾਸ ਦੇ ਵੇਖਾਂਗੇ ਕਿ ਬੰਦਿਆਂ ਦੀ ਕੋਈ شناخت ਹੋਏਗੀ ਜਿਹੜੇ ਬੰਦੇ ਲੱਭਣਗੇ ਮੇਰਾ ਨਾਮ ਤੇਜਿੰਦਰਜੀਤ ਸਿੰਘ ਹੈ ਜੀ ਮੈਂ ਮਾਡਲ ਟਾਊਨ ਗਲੀ ਨੰਬਰ 2 32 ਨੰਬਰ ਘਰ ਹੈ ਸਾਡਾ ਇੱਥੇ ਰਹਿੰਦੇ ਆ ਕੱਲ ਰਾਤ ਨੂੰ ਸਾਡੇ ਘਰ ਕੋਈ 2:30 ਪੌਣੇ ਦੇ ਕਰੀਬ ਚੋਰੀ ਹੋਈ ਹੈ ਜਿਸ ਦਾ ਸਾਨੂੰ ਕਿਸੇਰੇ ਪਤਾ ਲੱਗਾ ਜਦੋਂ ਅਸੀਂ ਉੱਠੇ ਆ ਸਾਡੇ 5:30 ਵਜੇ ਦੇਖਿਆ ਤੇ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲੀ ਪਈ ਹੈ ਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤੇ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਢੋਲ ਮਾਰੀਆਂ ਸਾਡੀਆਂ ਖੋਲੀਆਂ ਜਿਸ ਕਮਰੇ ਚ ਅਸੀਂ ਸੌ ਰਹੇ ਸੀ ਉਧਰਲੇ ਪਾਸੇ ਕੋਈ ਨਹੀਂ ਆਇਆ ਦਰਵਾਜ਼ਾ ਬੰਦ ਸੀ ਏਸੀ ਚੱਲਦਾ ਸੀ ਨਹੀਂ ਪਤਾ ਲਗਾ ਆਵਾਜ਼ ਵੀ ਨਹੀਂ ਆਈ ਤੇ ਉਹਦੇ ਚ ਮੇਰੀ ਵਾਈਫ ਦੀ ਥੋੜੀ ਜੁਐਲਰੀ ਆ ਇੱਕ 체ਨ ਆ ਇੱਕ ਡਾਇਮੰਡ ਦਾ ਲੋਕੇਟ ਸੀਗਾ 10-15000 ਰੁਪਏ ਦੇ ਕਰੀਬ ਕੈਸ਼ ਸੀਗਾ 100 ਦੇ ਕਰੀਬ ਯੂਕੇ ਪਾਉਂਡ ਹੈਗੇ ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ ਤੇ ਇੱਕ ਉਹਦੇ ਦੇ ਤਿੰਨ ਮੁੰਦਰੀਆਂ ਸੀਗੀਆਂ ਤੇ ਦੋ ਕੜੇ ਸੀਗੇ ਤੇ ਮੇਰੇ ਘਰ ਕੈਮਰਾ ਵੀ ਲੱਗੇ ਹੋਏ ਆ ਵੈਸੇ ਤੇ ਮੈਂ ਉਹ ਸਾਰੇ ਦੇਖਿਆ ਇਹ 2:00 ਕੇ ਤੋਂ 44 ਮਿੰਟ ਤੇ ਤਿੰਨ ਜਣੇ ਸੀਗੇ ਇਹ ਬਾਹਰੋਂ ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜੇ ਕੋਲਣ ਦੀ ਕੋਸ਼ਿਸ਼ ਕੀਤੀ ਆ ਸਾਡੀ ਇੱਥੇ ਜੁਆਇੰਟ ਫੈਮਿਲੀ ਆ ਸੀ ਤਿੰਨ ਚਾਰ ਫੈਮਿਲੀਆਂ ਰਹਿੰਦੇ ਆ ਸਾਰਿਆਂ ਦੇ ਦਰਵਾਜੇ ਚੈੱਕ ਕੀਤੇ ਉਹ ਜਦੋਂ ਉਹਨੂੰ ਕੋਈ ਉਧਰ ਰਸਤਾ ਨਹੀਂ ਮਿਲਿਆ ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਆ ਬਾਕੀਆਂ ਦੀਆਂ ਵੀ ਰਸੋਈਆਂ ਤਿੰਨ ਚਾਰ ਫੈਮਿਲੀਜ਼ ਦੀਆਂ ਉਹ ਵੀ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਨਹੀਂ ਖੁੱਲੀ ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਤੇ ਉਹਨਾਂ ਨੇ ਕੁੰਡੀ ਖੋਲ ਕੇ ਅੰਦਰ ਆਏ ਤੇ ਚੋਰੀ ਕੀਤੀ ਹੈ ਸੀਸੀਟੀਵੀ ਵਿੱਚ ਕਿੰਨੇ ਬੰਦੇ ਨਜ਼ਰ ਆਏ ਸੀਸੀਟੀਵੀ ਵਿੱਚ ਬਾਹਰ ਗੇਟ ਦੇ ਬਾਅਦ ਤਿੰਨ ਜਣੇ ਖੜੇ ਆ ਪਰ ਅੰਦਰ ਟੱਪ ਕੇ ਇੱਕ ਜਣਾ ਆ ਉਹ ਕੀ ਰਮਾਨ ਜੀ ਦੋ ਰਮਾਨ ਮੇਰੀ ਹੈ ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ ਮੇਰੀ ਇਹ ਸਾਰਾ ਕੁਝ ਨੇ ਮੈਂ ਪ੍ਰੂਫ ਤੱਕ ਤੇ ਪ੍ਰੋਵਾਈਡ ਕਰਾ ਰਿਹਾ ਆ ਵੀ ਬੰਦੇ ਐ ਟੱਪ ਕੇ ਆਏ ਆ ਦੀ ਫੋਟੋ ਤੱਕ ਆ ਰਹੀ ਆ तो उन्होंने लभो जो नुकसान मेरा कोशिश करो कि रिकवर कराने की कोशिश की मेरी तो यही प्रशासन को डिमांड है जी प्रॉपर्टी बेचने और खरीदने के लिए संपर्क करें फेयर डील प्रॉपर्टीज